ਚੰਦ ਰਾਜਾ ਸੀ ਭਾਈ, ਉਹ ਜਦੋਂ ਸ਼ਿਕਾਰ ਖੇਡਣ ਜਾਇਆ ਕਰੇ ਜਾਂ ਊਂ ਜਾਇਆ ਕਰੇ ਪਰਜਾ 'ਚ ਗੇੜਾ ਦੇਣ, ਉਹਦੀ ਮਾਂ ਨੂੰ ਦਰਸ਼ਨ ਕਰਿਆ ਕਰੇ ਆਪਦੇ ਮੁੰਡੇ ਦੇ ਮਹਿਲਾਂ 'ਚ ਖੜ੍ਹ ਕੇ। ਇੱਕ ਦਿਨ ਕੀ ਹੋਇਆ, ਰਾਜਾ ਵੀ ਲੰਘ ਗਿਆ, ਰਾਜੇ ਨਾਲ ਪੰਜ ਚਾਰ ਬੰਦੇ ਸਿਆਣੇ। ਉਦੋਂ ਬਾਅਦ ਇੱਕ ਸਾਧ ਆ ਗਿਆ ਪਿੰਡ ਦੇ ਵਿੱਚ। ਮਸਤੀ ਲੋਕ ਉਹਦੇ ਮਗਰ ਬਾਹਲੇ, ਚਾਂਭਲੇ ਹੋਏ ਜਵਾਕ, ਮੰਡੀਰ ਬਾਹਲੇ ਮਗਰ ਉਹਦੇ ਸੰਤਾਂ ਦੇ, ਸਾਧ ਦੇ। ਉਹਨੇ ਆਖਿਆ ਵੀ ਮੇਰਾ ਮੁੰਡਾ ਤਾਂ ਰਾਜਾ ਗਿਆ ਹੈ, ਉਹਦੇ ਮਗਰ ਤਾਂ ਪੰਜ ਚਾਰ ਬੰਦੇ ਨੇ, ਵੀ ਆਹ ਸਾਧ ਆਇਆ, ਇਹਦੇ ਮਗਰ ਲੱਖਾਂ ਜਵਾਕ ਤੁਰਿਆ ਫਿਰਦਾ ਹੈ। ਵੀ ਜੇ ਹੋਈਏ ਨਾ ਤਾਂ ਆਪਣੇ ਮੁੰਡੇ ਨੂੰ ਸਾਧ ਨਾ ਬਣਾਈਏ। ਉਹਦੀ ਮਾਂ ਨੇ ਆਪਦੇ ਮਨ 'ਚ ਗੱਲ ਧਾਰ ਲਈ। ਜਦ ਹਰੀ ਚੰਦ ਰਾਜਾ ਆਇਆ, ਜਦੋਂ ਆਉਂਦਾ ਉਹ ਪੈਰੀਂ ਹੱਥ ਲਾਉਂਦਾ ਆਪਦੀ ਮਾਂ ਦੇ, ਤਾਂ ਉਹ ਸਿਰ ਤੇ ਹੱਥ ਧਰ ਦਿੰਦੀ। ਉਹਦੇ ਨੇ ਮੂੰਹ ਘੁਮਾ ਲਿਆ। ਉਹਨੇ ਆਖਿਆ ਵੀ ਮਾਂ ਨੂੰ ਕੋਈ ਗੱਲ ਹੈ। ਕਹਿੰਦਾ, ਮਾਂ ਗੱਲ ਕੀ ਹੈ, ਦੱਸ, ਅੱਜ ਮੇਰੇ ਸਿਰ ਤੇ ਹੱਥ ਨਹੀਂ ਧਰਿਆ ਤੈਂ। ਕਹਿੰਦੀ, ਭਾਈ ਮੈਨੂੰ ਇਹ ਰੂਪ 'ਚ ਨਹੀਂ ਸੋਹਣਾ ਲੱਗਦਾ ਤੂੰ ਮੈਨੂੰ। ਕਹਿੰਦਾ, ਹੋਰ? ਕਹਿੰਦੀ, ਜਿਹੜੇ ਪਿੰਡੇ ਦੇ ਉੱਤੇ ਤੇਰੇ ਹੈ ਨਾ, ਕਿਤੇ ਸਵਾਹ ਮਲੀ ਹੋਵੇ, ਜਿਹੜੇ ਤੇਰੇ ਸਿਰ ਤੇ ਤਾਜ ਚੜ੍ਹਿਆ ਹੋਇਆ ਤੇ ਜਟਾਂ ਹੋਣ, ਜਿੱਥੇ ਜੁੱਤੀ ਪਾਈ ਹੋਈ ਆ ਪੈਰ 'ਚ, ਇਹਦੇ 'ਚ ਪਊਏ ਹੋਣ, ਤੇ ਗਲ 'ਚ ਜਿੱਥੇ ਤੂੰ ਪੱਲੂ ਪਾ ਕੇ ਰੱਖਦਾ ਰਾਜਨੀਤੀ ਦਾ, ਇਹ ਗਲ ਦੇ ਵਿੱਚ ਕਹਿੰਦੀ ਇੱਕ ਮਾਲਾ ਪਾਈ ਹੋਵੇ, ਸਾਧ ਬਣਿਆ ਹੋਵੇ, ਫੇਰ ਮੈਨੂੰ ਸੋਹਣਾ ਲੱਗੇਗਾ।
ਅੱਛਾ।
ਉਹ ਕਹਿੰਦਾ, ਕੋਈ ਗੱਲ ਨਹੀਂ ਮਾਂ, ਫਿਰ ਸਾਧ ਬਣ ਜਾਂਦੇ ਆ। ਤਾਂ ਸਮਾਂ ਹੋਇਆ, ਤੁਰ ਪਿਆ। ਤੁਰਿਆ ਜਾਂਦਾ ਭਈ ਮੂਹਰੇ ਸਮਾਧੀ ਲੱਗੀ ਸੰਤਾਂ ਦੀ, ਜਾ ਕੇ ਉੱਥੇ ਸੇਵਾ ਲੱਗ ਗਿਆ ਕਰਨ। ਧੂੰਆਂ ਲਾਇਆ ਕਰੇ ਹਰ ਰੋਜ਼। ਜਦੋਂ ਸੰਤਾਂ ਦੀ 12 ਸਾਲਾਂ ਪਿੱਛੋਂ ਸਮਾਧੀ ਖੁੱਲ੍ਹੀ, ਉਹ ਕਹਿੰਦਾ, ਭਾਈ ਕਿੰਨੇ ਕੁ ਚਿਰ ਤੈਂ? ਕਹਿੰਦਾ ਜੀ ਕਈ ਸਾਲ ਹੋ ਗਏ। ਕਹਿੰਦਾ, ਮੰਗ ਫਿਰ ਕੀ ਮੰਗਦਾ? ਕਹਿੰਦਾ ਜੀ ਜੋਗ ਲੈਣਾ। ਕਹਿੰਦਾ, ਫਿਰ ਜੋਗ ਤੈਨੂੰ ਮਿਲ ਜੂ, ਅੱਜ ਚੰਨਣ ਦੀ ਲੱਕੜ ਦਾ ਧੂੰਆਂ ਲਾ। ਉਹ ਕਹਿੰਦਾ ਜੀ ਲਾ ਦਿੰਦਾ। ਉਹਨੇ ਭਈ ਚੰਨਣ ਦੀ ਲੱਕੜ ਲੈਣ ਵਗ ਗਿਆ, ਰੱਸਾ ਚੱਕ ਲਿਆ। ਹੁਣ ਚੰਨਣ ਭਾਲਦਾ ਫਿਰਦਾ ਹੈ। ਚੰਨਣ ਹਰੇਕ ਚੀਜ਼ ਤੋਂ ਨਹੀਂ ਮਿਲਦਾ ਹੁੰਦਾ। ਉਹਨੇ ਸੋਚਿਆ ਵੀ ਯਾਰ ਇੱਕ ਅਸਮਾਨੋਂ ਬੂੰਦ ਡਿੱਗਦੀ ਹੈ, ਜੋ ਗਿੱਦੜ ਤੇ ਡਿੱਗ ਪਏ ਤਾਂ ਗਿੱਦੜ ਹਲਕ ਜਾਂਦਾ ਹੈ। ਜੋ ਬੂੰਦ ਜੰਡ ਤੇ ਡਿੱਗ ਪਏ ਤਾਂ ਚੰਨਣ ਪੈਦਾ ਹੋ ਜਾਂਦਾ ਹੈ। ਉਹਨੇ ਭਈ ਉਹ ਸਮਝ ਕੇ ਜੰਡ 'ਚ ਕੁਹਾੜਾ ਮਾਰਿਆ। ਜੰਡ 'ਚ ਜਦੋਂ ਕੁਹਾੜਾ ਮਾਰਿਆ, ਵਿੱਚੋਂ ਮੈਲੇ ਦੀ ਤੀਤਰੀ ਆਈ, ਨਾਲੇ ਆਵਾਜ਼ ਆਈ। ਉਹ ਕਹਿੰਦਾ, ਭਾਈ ਮੈਂ ਤੇਰਾ ਕੀ ਮਾੜਾ ਕਰਿਆ? ਕਹਿੰਦਾ, ਤੂੰ ਕੌਣ ਹੈ? ਤੂੰ ਇੱਥੇ ਬੈਠੇ ਕਰਦਾ ਵਿੱਚ? ਕਹਿੰਦਾ, ਭਾਈ ਮੈਂ ਆਂ ਤੇਰੇ ਗੁਰੂ ਦਾ ਗੁਰੂ। ਮੇਰੀ ਛੋਟਾ ਜਿਹਾ ਜੰਡ ਤੀ, ਇਹਦੇ ਨਾਲ ਸਮਾਧੀ ਲੱਗ ਗਈ, ਇਹ ਜੰਡ ਮੇਰੇ ਉੱਤੇ ਫਿਰ ਗਿਆ, ਮੇਰੀ ਸਮਾਧੀ ਨਾ ਖੁੱਲ੍ਹੀ। ਪਰ ਅੱਜ ਤੈਂ ਮੇਰੀ ਮੁਕਤੀ ਕਰਤੀ। ਜਾ ਤੇਰੇ ਗੁਰੂ ਨੂੰ ਕਹਿ ਦੀਂ ਵੀ ਤੇਰੇ ਗੁਰੂ ਦੀ ਮੁਕਤੀ ਮੇਰੇ ਹੱਥੋਂ ਹੋ ਗਈ, ਤੈਨੂੰ ਫਿਰ ਉਹ ਚੇਲਾ ਮੰਨ ਲੂਗਾ। ਕਹਿੰਦਾ ਚੰਗਾ। ਆ ਕੇ ਆਪਣੇ ਚੰਨਣ ਧਰ ਕੇ ਕਹਿੰਦਾ ਜੀ ਮੈਥੋਂ ਤਾਂ ਆਹ ਕੰਮ ਹੋ ਗਿਆ। ਉਹ ਕਹਿੰਦਾ ਬਹੁਤ ਸੋਹਣਾ ਕੰਮ ਹੋਇਆ, ਮੁਕਤੀ ਕਰਤੀ। ਅੱਜ ਕਹਿੰਦਾ ਤੈਨੂੰ ਮੈਂ ਅੱਜ ਰਾਤ ਨੂੰ ਸੌਂ, ਤੜਕੇ ਅੰਮ੍ਰਿਤ ਵੇਲੇ ਤੈਨੂੰ ਪੱਕਾ ਚੇਲਾ ਮੰਨੂ ਮੈਂ। ਕਿਉਂ? ਅੱਗੇ ਸੰਤ ਜਿਹੜੇ ਹੁੰਦੇ ਨੇ, ਜਿੰਨਾ ਚਿਰ ਗੁਰੂ ਜਿਉਂਦਾ ਹੁੰਦਾ, ਮੂਹਰੇ ਚੇਲਾ ਨਹੀਂ ਤੀ ਮੰਨਦੇ, ਜਿਹੜੇ ਅਸਲੀ ਸੰਤ ਤੀ। ਉਹ ਕਹਿੰਦਾ ਵੀ ਚੰਗਾ। ਦੂਜੇ ਦਿਨ ਭਾਈ ਰਾਤ ਨੂੰ ਕੀ ਕਰਿਆ ਇੰਦਰ ਮਹਾਰਾਜ ਨੇ, ਫਿਰ ਆਪਣਾ ਦੁੱਖ ਤਾਂ ਦਿਖਾਤਾ। ਹਰੀ ਚੰਦ ਰਾਜੇ ਦਾ ਵਿਆਹ ਤਾਰਾ ਰਾਣੀ ਨਾਲ ਕਰਤਾ ਸੁਪਨੇ 'ਚ। ਤੇ ਸੁਪਨਾ ਆਇਆ ਭਈ, ਸੁਪਨੇ 'ਚ ਲੈਤੇ ਨਜ਼ਾਰੇ ਰਾਜੇ ਨੇ। ਉਹ ਤੜਕੇ ਸੰਤਾਂ ਨੇ ਉਠਾਇਆ, ਕਹਿੰਦਾ ਭਈ ਉੱਠ, ਹੱਥ ਮੂੰਹ ਧੋ, ਤੇਰੇ ਮੁੰਦਰਾਂ ਪਾਵਾਂ। ਉਹ ਤਾਂ ਮੁੰਦਰਾਂ ਦੀ ਤਾਂ ਗੱਲ ਹੀ ਭੁੱਲ ਗਿਆ। ਕਹਿੰਦਾ ਮੈਂ ਨਹੀਂ ਮੁੰਦਰਾਂ, ਮੈਨੂੰ ਤਾਂ ਬਚਨ ਦੇ। ਉਹ ਕਹਿੰਦਾ ਭਾਈ ਮੈਂ ਤਾਂ ਤੈਨੂੰ ਜੋਗ ਦੇਣਾ, ਚ ਕੁਛ ਲੈ ਲੈ। ਉਹਨੇ ਤਿੰਨ ਬਚਨ ਦੇਤੇ। ਕਹਿੰਦਾ ਫਿਰ ਐਂ ਕਰ, ਜੋਗ ਦੀ ਤਾਂ ਮੈਨੂੰ ਲੋੜ ਨਹੀਂ, ਮੈਨੂੰ ਕਹਿੰਦਾ ਤਾਰਾ ਰਾਣੀ ਨਾਲ ਵਿਆਹ ਕਰ ਮੇਰਾ, ਇੰਦਰ ਮਹਾਰਾਜ ਦੀ ਪਟਰਾਣੀ ਨਾਲ। ਪਰੀਆਂ ਦੀ ਪਟਰਾਣੀ ਤੀ ਤਾਰਾ ਰਾਣੀ ਜਿਹੜੀ। ਉਹ ਕਹਿੰਦਾ ਵੀ ਮੈਂ ਤੇ ਤਾਂ ਜੋਗ ਖਾਤਰ ਆਇਆ, ਸੋਹਰੇ ਤੂੰ ਵਿਆਹ ਚ ਕਿਉਂ ਵੜ ਗਿਆ? ਇਹ ਤਾਂ ਤੈਨੂੰ ਮਸਾਂ ਮਿਲੀ ਆ ਭਗਤੀ ਤਾਂ। ਕਹਿੰਦਾ ਜੀ ਮੈਨੂੰ ਨਹੀਂ ਭਗਤੀ ਭੁਗਤੀ ਦੀ ਲੋੜ, ਮੈਨੂੰ ਤਾਂ ਵਿਆਹ ਕਰ। ਉਹ ਕਹਿੰਦਾ ਫਿਰ ਐਂ ਕਰ, ਸਰੋਵਰ ਲਾ ਲੈ। ਸਰੋਵਰ ਲਾ ਲੈ ਦੋ, ਤਲਾਬ ਬਣਾ ਨਵੇਂ, ਸਾਰੀ ਜਗ੍ਹਾ ਨਵੀਂ ਬਣਾ। ਕਹਿੰਦਾ ਬਾਰਿਸ਼ ਪਊਗੀ, ਰਾਤ ਦੇ 12 ਵਜੇ ਤੱਕ ਉਤਰੂ ਪਰੀਆਂ ਦਾ, ਇਸ਼ਨਾਨ ਕਰਨਗੀਆਂ ਉੱਥੇ, ਜਿੱਥੇ ਉਹਦੇ ਨਾਂ ਦੀ ਬਣਾਵੇਂਗਾ। ਕਹਿੰਦਾ ਲੱਦ ਕੇ ਬਸਤਰ ਉੱਤੇ ਥੱਲੇ ਕਰ ਲਈਂ, ਤਾਰਾ ਰਾਣੀ ਦੇ ਬਸਤਰ ਹੋਣਗੇ ਸਭ ਤੋਂ ਉੱਤੇ। ਉਹ ਤੋਂ ਬਚਨ ਲੈਣੀ, ਉਹ ਬਚਨਾਂ ਤੋਂ ਨਹੀਂ ਮੁੜਦੀ, ਤੇਰੇ ਨਾਲ ਵਿਆਹ ਕਰਵਾ ਲੂੰ। ਕਹਿੰਦਾ ਸੱਤ ਬਚਨ। ਆ ਗਿਆ। ਆ ਕੇ ਹੁਣ ਤਾਂ ਵੀ ਤੇਰੇ ਮੇਰੇ ਵਰਗੇ ਕਰ ਲਏ ਇਕੱਠੇ ਦਿਹਾੜੀਏ। ਹੁਣ ਕੀ ਭਾਈ ਚਲਾ ਤਾ ਕੰਮ, ਬੁਲਾ ਤੇ ਬਾਗ ਬੂਗ। ਹੁਣ ਮੀਂਹ ਕਿੱਥੋਂ ਪਵੇ? ਜਿਹਦੇ ਤਾਂ 4 ਦਿਨ ਲੱਗੇ ਤੀ, 2 ਦਿਨਾਂ ਦੀ ਮਿਹਨਤ ਦਿੱਤੀ, ਜਿਹਦੇ 2 ਦਿਨ ਲੱਗੇ ਤੀ, 1 ਦਿਨ ਦੀ ਮਿਹਨਤ ਦਿੱਤੀ, ਅੱਧੀ ਮਿਹਨਤ ਦਿੱਤੀ। ਲੋਕ ਵੀ ਗਾਲਾਂ ਦੇਣ ਲੱਗੇ। ਜੇ ਲੋਕ ਖੁਸ਼ ਹੋਣਗੇ ਫੇਰ ਹੀ ਮੀਂਹ ਪਊ। ਉਹਨੇ ਭਈ ਲਾ ਫੇਰ ਵਗ ਗਿਆ ਉਹਦੇ ਕੋਲੇ। ਕਹਿੰਦਾ ਬਾਬਾ ਮੀਂਹ ਤਾਂ ਪਈ ਨਹੀਂ, ਮੈਂ ਤਾਂ ਦੋ ਰਾਤਾਂ ਹੋ ਗਏ ਉੱਥੇ ਬੈਠੇ ਨੂੰ। ਕਹਿੰਦਾ ਭਾਈ ਮੀਂਹ ਐ ਨਹੀਂ ਪੈਂਦਾ, ਤੈਥੋਂ ਕੋਈ ਵਿਘਨ ਹੋਇਆ। ਕਹਿੰਦਾ ਨਾ ਬਾਬਾ, ਮੈਂ ਕੋਈ ਵਿਘਨ ਨਹੀਂ ਕਰਿਆ। ਕਹਿੰਦਾ ਕੋਈ ਤਾਂ ਕਰਿਆ। ਕਹਿੰਦਾ ਹਾਂ, ਮਿਹਨਤੀਆਂ ਦੀ ਮਿਹਨਤ ਘੱਟ ਦਿੱਤੀ ਹੈ। ਕਹਿੰਦਾ ਜਾ ਦੋ ਟਿੱਕ ਵਾਰਾਂ ਮਰੇਂਗਾ ਤੂੰ, ਮਿਹਨਤ ਦੇ ਦੇ, ਮੀਂਹ ਪਊਗਾ। ਆ ਕੇ ਵੀ ਤੇਰੇ ਮੇਰੇ ਵਰਗੇ ਸੱਦ ਲਏ। ਕਹਿੰਦਾ ਓਏ, ਜਿਹਦੇ 4 ਦਿਨ ਤੇ 8 ਦਿਨਾਂ ਦੀ ਮਿਹਨਤ ਦੇਤੀ, ਜਿਹਦੇ 8 ਦਿਨ ਤੇ 16 ਦਿਨਾਂ ਦੀ ਦੇਤੀ। ਲੋਕ ਖੁਸ਼ ਹੋ ਗਏ। ਧੰਨ ਧੰਨ ਹੋ ਗਈ, ਮੀਂਹ ਪੈ ਗਿਆ। ਸਰੋਵਰ ਭਰ ਗਏ। ਜਦੋਂ ਰਾਤ ਦੇ ਵੱਜੇ 12, ਉੱਤੋਂ ਪਰੀਆਂ ਉਤਰੀਆਂ, ਝਾਂਜਰਾਂ ਖੜਕੀਆਂ। ਹਰੀ ਚੰਦ ਰਾਜਾ ਵੀ ਹੋ ਗਿਆ ਖੜ੍ਹਾ ਵੀ ਆ ਗਈਆਂ। ਲਾਹ ਲਾਹ ਲੀੜੇ ਤਾਹਾਂ ਰੱਖੀ ਗਈਆਂ। ਸਭ ਤੋਂ ਤਾਰਾ ਰਾਣੀ ਨੇ ਤਾਹਾਂ ਲੀੜੇ ਰੱਖਤੇ। ਉਹਨੇ ਚੱਕੇ ਲੀੜੇ, ਹਰੀ ਚੰਦ ਰਾਜੇ ਨੇ ਕੁਟੀਆ ਚ ਲੈ ਵੜਿਆ ਆਪਦੀ ਚ। ਤਾਰਾ ਦੇ ਲੀੜੇ ਥੱਲੇ ਕਰ ਲਏ, ਜਿਵੇਂ ਉਹਨੇ ਕਿਹਾ ਤੀ। ਸਮਾਂ ਜਦੋਂ ਇਸ਼ਨਾਨ ਇਸ਼ਨੂਨ ਕਰਕੇ ਆਈਆਂ, ਤਾਰਾ ਰਾਣੀ ਸਭ ਤੋਂ ਪਹਿਲਾਂ ਬਾਹਰ ਨਿਕਲਦੀ ਹੁੰਦੀ, ਸਭ ਤੋਂ ਮਗਰੋਂ ਵੜਦੀ ਤਲਾਅ 'ਚ। ਕਹਿੰਦੀ, ਕੁੜੇ ਆਪਣੀਆਂ ਆਹ ਕਿੱਥੇ ਨੇ ਬਸਤਰ? ਉਹ ਕਹਿੰਦੀ, ਭੈਣੇ ਤਾਂ ਤਲਾਅ 'ਚ ਖੜ੍ਹੀਆਂ, ਸਾਨੂੰ ਕੀ ਪਤਾ। ਉਹ ਕਹਿੰਦੀ, ਬਾਹਰੇ ਆ ਜਾਓ। ਬਾਹਰੇ ਆ ਗਏ। ਬਾਹਰੇ ਆ ਕੇ ਉਹਨੇ ਇੰਦਰ ਮਹਾਰਾਜ ਨੂੰ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਸਾਡਾ ਨਾਂਗਣ ਢੱਕ। ਫਿਰ ਪਰੀਆਂ ਦੇ ਫੰਘ ਲਿਆਤੇ ਇੰਦਰ ਨੇ, ਨਾਂਗਣ ਢੱਕਤਾ। ਨਾਂਗਣ ਢੱਕਤਾ ਜਦੋਂ ਵਗ ਗਿਆ ਉਹਦੇ ਕੋਲੇ। ਕਹਿੰਦੀ, ਰੱਬ ਦਾ ਬੰਦਾ, ਸਾਡੇ ਲੀੜੇ ਦੇ ਦੇ। ਕਹਿੰਦਾ, ਲੀੜੇ ਦੇ ਦੂੰ, ਬਚਨ ਦੇ ਦੂੰ। ਤਾਰਾ ਰਾਣੀ ਨੇ ਬਚਨ ਦੇ ਤੇ। ਲਾਹ ਲਾਹ ਫੜਾਈ ਗਿਆ। ਜਦੋਂ ਤਾਰਾ ਰਾਣੀ ਦੇ ਲੀੜੇ ਰਹਿ ਗਏ, ਕਹਿੰਦਾ, ਜਿਹਦੇ ਆਹ ਲੀੜੇ ਨੇ ਜਾਂ ਤਾਂ ਮੇਰੇ ਨਾਲ ਸ਼ਾਦੀ ਕਰਾ ਲੇ, ਨਹੀਂ ਬਚਨ ਮੋੜ ਦਿਓ।
ਅੱਗੇ ਜੇ ਕੋਈ ਬਚਨ ਕਰ ਦਿੰਦਾ ਸਾਧੂ ਸੰਤ, ਬਚਨ ਮੋੜਦਾ ਨਹੀਂ ਸੀ, ਗੁੱਸਾ ਹੋ ਜਾਂਦਾ ਸੀ। ਉਹ ਕਹਿੰਦੀ, ਜਾਓ ਭੈਣੇ, ਮੈਂ ਕਰਾਊਂ ਸ਼ਾਦੀ। ਹਰੀ ਚੰਦ ਰਾਜੇ ਨੇ ਤਾਰਾ ਰਾਣੀ ਵਿਆਹ ਲਈ। ਤਾਰਾ ਰਾਣੀ ਵਿਆਹ ਕੇ ਲੈ ਆਇਆ। ਜਦੋਂ ਹੁਣ ਤਾਰਾ ਰਾਣੀ ਸੋਹਣੀ ਬਾਹਲੀ ਤੀ, ਸਾਰੀਆਂ ਰਾਣੀਆਂ ਤੋਂ ਉੱਤਦੀ ਕਰਕੇ ਬਹਾਤੀ ਉਹ ਤੋਂ। ਉਹ ਕਹਿੰਦੀ, ਭੈਣੇ, ਦੇਖ ਲੈ ਐਂ ਕਰਕੇ ਉਹਨਾਂ ਨੇ ਸੋਚਿਆ ਵੀ ਆਪਣੀ ਤਾਂ ਰੋਟੀ ਰੋਟੀ ਮਰ ਗਈ, ਰਾਜਾ ਤਾਂ ਹੁਣ ਇੱਧਰ ਜਾਊਗਾ, ਆਪਣੇ ਕੋਲ ਤਾਂ ਆਉਂਦਾ ਹੀ ਨਾ। ਹੁਣ ਕੀ ਭਾਈ ਉਹਨੇ ਕੀ ਕੀਤਾ, ਉਹ ਹੁਸ਼ਿਆਰ ਬਾਹਲੀਆਂ ਤੇ ਉਹਨਾਂ ਨੇ ਸ਼ਰਾਬ ਕਢਾ ਲਈ, ਜਿਹਨੂੰ ਆਪਾਂ ਮੱਧ ਕਹਿੰਦੇ ਆਂ, ਇਹਦੇ ਚੋਂ ਮੱਧ ਕਿਹਾ ਜਾਂਦਾ ਹੈ ਕਹਾਣੀ 'ਚ ਤਾਂ, ਊਂ ਆਪ ਪੰਜਾਬੀ 'ਚ ਸ਼ਰਾਬ ਹੈ ਕਹਿ ਦਿੰਦੇ ਆ। ਉਹਨੇ ਮੱਧ ਦੀਆਂ ਭਰ ਲਈਆਂ ਬੋਤਲਾਂ, ਆਪਦੀਆਂ ਭਰ ਲਈਆਂ ਪਾਣੀ ਦੀਆਂ, ਉਹਦੀ ਬੋਤਲ ਮੱਧ ਦੀ ਭਰਤੀ ਸ਼ਰਾਬ ਦੀ। ਹੁਣ ਸ਼ਰਾਬ ਲੈ ਕੇ ਵਗ ਗਿਆ। ਹੁਣ ਜਨਾਨੀ ਨੇ ਸ਼ਰਾਬ ਪੀਤੀ ਨਹੀਂ ਤੀ ਕਿਤੇ ਵਿਚਾਰੀ ਨੇ। ਕਹਿੰਦੀ, ਲੈ ਭੈਣੇ, ਤੇਰੀ ਪਾਰਟੀ ਕਰੀਏ ਖੁਸ਼ੀ ਦੀ, ਤੂੰ ਸਾਡੀ ਪਟਰਾਣੀ ਬਣੀ ਹੈ। ਉਹ ਕਹਿੰਦੀ, ਭੈਣੇ, ਮੈਂ ਤਾਂ ਕਦੇ ਮੱਧ ਪੀਤੀ ਨਹੀਂ। ਕਹਿੰਦੀ, ਆ ਅਸੀਂ ਵੀ ਪੀਵਾਂਗੇ। ਹੁਣ ਭਾਈ ਆਪ ਪਾਣੀ ਦੇ ਗਲਾਸ ਭਰ ਕੇ ਪੀ ਲਏ, ਉਹਨੂੰ ਤਾਰਾ ਰਾਣੀ ਨੂੰ ਮੱਧ ਪੀਣੀ ਪੈ ਗਈ। ਜਦੋਂ ਇੱਕ ਦੋ ਵਾਰੀ ਪੀਤੀ, ਉਹ ਬੇਹੋਸ਼ ਹੋ ਗਈ ਨਸ਼ੇ 'ਚ। ਸਾਹੂਕਾਰ ਦਾ ਫੜ ਕੇ ਬੱਚਾ ਚੀਰ ਕੇ ਹੱਥ ਪੈਰ ਖੂਨ ਨਾਲ ਲਬੇੜ ਤੇ ਕਿ ਡੈਣ ਹੈ। ਜਦੋਂ ਹਰੀ ਚੰਦ ਰਾਜਾ ਸ਼ਿਕਾਰ ਖੇਡ ਕੇ ਆਇਆ, ਉਹਨੇ ਸੋਚਿਆ ਵੀ ਮੰਨ ਕੇ ਚੱਲ ਇਹ ਬਾਹਰ ਕਿਉਂ ਲੱਗਿਆ ਪਿਆ ਬਾਹਰੋਂ। ਉਹਨੇ ਆਖਿਆ ਵੀ ਚੱਲ ਘਰੇ ਨਹੀਂ ਹੁਣ, ਆਪਾਂ ਇੱਧਰ ਵਗ ਚੱਲਦੇ ਦੂਜੀ ਰਾਣੀ ਕੰਨੀ। ਸਾਰੇ ਗੇੜੇ ਦੇ ਤੇ, ਦਿਨ ਚੜ੍ਹ ਗਿਆ, ਕਿਸੇ ਨੇ ਬਾਰ ਨਾ ਖੋਲ੍ਹਿਆ। ਇੱਕ ਰਾਣੀ ਉੱਠੀ, ਕਹਿੰਦਾ, ਰਾਣੀ, ਬਾਰ ਨਹੀਂ ਖੋਲ੍ਹਿਆ। ਕਹਿੰਦੀ, ਉਸੇ ਡੈਣ ਦੇ ਜਾ। ਜਦੋਂ ਗਾਹਾਂ ਗਏ, ਰਾਣੀ ਨੂੰ ਮਾੜੀ ਮੋਟੀ ਹੋਸ਼ ਆਈ, ਹੱਡੀਆਂ ਹੁੱਡੀਆਂ ਉਵੇਂ ਜਿੱਕਰੀ ਪਈਆਂ ਉੱਥੇ ਖਿੰਡੀਆਂ, ਲਹੂ ਲੁਹਾਨ ਹੋਇਆ। ਉਹਨੇ ਤਾਂ ਗੁੱਤਨੀ ਫੜ ਲਈ ਹਰੀ ਚੰਦ ਰਾਜੇ ਨੇ। ਕਹਿੰਦਾ, ਕਿਹੜੀ ਹੈ ਤਾਰਾ ਰਾਣੀ? ਇਹ ਤਾਂ ਡੈਣ ਹੈ, ਬੰਦੇ ਖਾਂਦੀ ਹੈ। ਉਹਨੇ ਭਾਈ ਜਲਾਦਾਂ ਨੂੰ ਆਰਡਰ ਦਿੱਤਾ ਵੀ ਇਹਨੂੰ ਮੇਰੀ ਜੂਹ ਤੋਂ ਬਾਹਰ ਜਾ ਕੇ ਇਹਦਾ ਕਤਲ ਕਰੋ, ਤਾਰਾ ਰਾਣੀ ਦਾ। ਹੁਣ ਤਾਰਾ ਰਾਣੀ ਦਾ ਕਤਲ ਕਰਨ ਜਾਂਦੇ ਨੇ। ਉਹ ਕਹਿੰਦੇ, ਤਾਰਾ ਰਾਣੀ, ਜੇ ਤੈਨੂੰ ਛੱਡ ਦਈਏ, ਤੂੰ ਰਾਜੇ ਦੀ ਨਜ਼ਰ ਤਾਂ ਨਹੀਂ ਆਉਂਦੀ? ਕਹਿੰਦੀ, ਨਾ ਜੀ, ਮੇਰੇ ਪਤੀ ਦਾ ਹੁਕਮ ਹੈ, ਪਰ ਜੇ ਮੇਰੇ ਵੀਰ ਹੋ ਤਾਂ ਮੇਰੀ ਇੱਕ ਗੱਲ ਜ਼ਰੂਰ ਸੁਣ ਲਓ। ਕਹਿੰਦਾ, ਦੱਸ। ਕਹਿੰਦੀ, ਮੇਰੀ ਇੱਕ ਗੱਲ ਸੁਣ ਲਓ ਵੀ ਜਿਵੇਂ ਮੈਂ ਕਹੂੰ ਉਵੇਂ ਕਰ ਦਿਓ। ਕਹਿੰਦਾ, ਉਵੇਂ ਕਰ ਦਾਂਗੇ। ਕਹਿੰਦੀ, ਫਿਰ ਐਂ ਕਰੋ, ਕੁੱਜਾ ਲਿਆਓ। ਹੁਣ ਕੁੱਜਾ ਮੰਗਾ ਲਿਆ, ਤਾਰਾ ਰਾਣੀ ਨੇ ਆਪਦੇ ਪੱਟਾਂ ਦਾ ਰੱਤ ਦਿੱਤਾ ਉਹਨੂੰ ਕੱਢ ਕੇ।
ਅੱਛਾ।
ਕਹਿੰਦੀ ਵੀ ਜਿੰਨੇ ਥਾਂ 'ਚ ਇਹ ਰੱਤ ਦਾ ਗੇੜਾ ਆਉਂਦਾ, ਓਨੇ ਥਾਂ 'ਚ ਗੇੜਾ ਦੇ ਦਿਓ। ਕਹਿੰਦਾ, ਅੱਛਾ। ਕਹਿੰਦੀ, ਫਿਰ ਮੇਰਾ ਪੇਟ ਤੇ ਜਿਹੜਾ ਮੇਰਾ ਖੋਪੜਾ ਹੈ ਸਿਰ ਦਾ, ਇਹਦੇ ਵਿੱਚ ਸਿੱਟ ਦਿਓ। ਜਿਹੜੇ ਮੇਰੇ ਸਿਰ ਦੇ ਕੇਸ ਨੇ, ਇਹ ਕਤਲ ਕਰਕੇ ਕੇਸਾਂ ਨੂੰ ਵਿੱਚ ਖੰਡਿਆ ਦਿਓ। ਜਿਹੜੀ ਮੇਰੀ ਜੀਭ ਹੈ, ਇਹਦੇ ਬਾਰ 'ਚ ਗੱਡ ਦਿਓ। ਜਿਹੜੇ ਮੇਰੇ ਨੇਤਰ ਨੇ, ਅੱਖਾਂ ਨੇ, ਉਹਦੇ ਜੀਭ ਦੇ ਉੱਤੇ ਧਰ ਦਿਓ। ਕਹਿੰਦੀ, ਆਹ ਕੰਮ ਕਰ ਦਿਓ ਵੀਰ ਬਣ ਕੇ ਮੇਰਾ, ਊਂ ਆਪਦਾ ਕੰਮ ਕਰੋ ਤੁਸੀਂ। ਤਾਰਾ ਨੇ ਛੱਡਿਆ ਸਰੀਰ, ਪਰੀਆਂ 'ਚ ਜਾ ਵੜੀ। ਉਹ ਭਾਈ ਉਵੇਂ ਜਿੱਕਰੀ ਕਰੀ ਗਏ।
ਹੁਣ ਕੀ ਬਣਿਆ ਉੱਥੇ? ਜਿਹੜਾ ਤਾਰਾ ਰਾਣੀ ਦਾ ਖੂਨ ਦਾ ਕੋਟ ਮਾਰਿਆ ਸੀ, ਸਿਉਣੇ ਦਾ ਬਣ ਗਿਆ। ਜਿਹੜਾ ਪੇਟ ਤੇ ਖੋਪੜ ਤੀ, ਸਰੋਵਰ ਬਣ ਗਈ। ਜਿਹੜੇ ਕੇਸ ਸਿੱਟੇ ਤੀ, ਬਾਗ ਬਣ ਗਿਆ। ਜਿਹੜੀ ਜੀਭ ਤੀ, ਰੁੱਖ ਬਣ ਗਿਆ। ਜਿਹੜੇ ਅੱਖਾਂ ਤੀਗੀਆਂ, ਉਹ ਚੱਕਵਾ ਤੇ ਚੱਕਵੀ ਬਣ ਗਈ। ਲੈ ਹੁਣ ਕਹਾਣੀ ਸ਼ੁਰੂ ਅੱਗੇ ਹੁੰਦੀ ਹੈ। ਹਰੀ ਚੰਦ ਰਾਜਾ ਸ਼ਿਕਾਰ ਖੇਡ ਕੇ ਆਉਂਦਾ ਨਾਲ ਵਜ਼ੀਰ ਦੇ। ਜਦੋਂ ਉੱਥੇ ਪਹੁੰਚਿਆ, ਕਹਿੰਦਾ, ਵਜ਼ੀਰਾ, ਬਹੁਤ ਵਧੀਆ ਬਾਗ ਆ ਯਾਰ, ਸੋਨੇ ਦਾ ਕੋਟ ਵਗ ਲਿਆ, ਇਹ ਤਕੜੇ ਅਮੀਰ ਦਾ, ਆਪਾਂ ਇੱਥੇ ਅੱਜ ਦਮ ਨਾ ਲਈਏ? ਹਰੀ ਚੰਦ ਕਹਿੰਦਾ, ਆ ਤਾਂ ਹੈਗਾ ਯਾਰ ਆਪਣਾ ਪਿੰਡ, ਘਰੇ ਜਾਂਦਾ ਮੈਂ ਤਾਂ, ਤੂੰ ਲੈ ਲੈ ਦਮ। ਹਰੀ ਚੰਦ ਬਹਿ ਗਿਆ। ਉਹ ਰੁੱਖ ਨਾਲ ਢੂੰ ਲਾ ਲਈ ਹਰੀ ਚੰਦ ਨੇ। ਜਿਹੜੇ ਰਾਜੇ ਮਹਾਰਾਜੇ ਹੁੰਦੇ ਨਾ, ਪੜ੍ਹੇ ਲਿਖੇ ਹੁੰਦੇ, ਉਹ ਕਾਪੀ ਪੈੱਨ ਆਪਦੇ 24 ਘੰਟੇ ਕੋਲੇ ਰੱਖਦੇ, ਖਬਰ ਕਹੀ ਜਿਹੀ ਗੱਲ ਲਿਖਣੀ ਪਈ ਜੇ ਆਪਾਂ ਨੂੰ। ਹੁਣ ਹਰੀ ਚੰਦ ਰਾਜਾ ਬੈਠਾ ਹੈ, ਉਧਰੋਂ ਚੱਕਵਾ ਤੇ ਚੱਕਵੀ ਆ ਗਈ। ਚੱਕਵੀ ਕਹਿੰਦੀ, ਵੇ ਚੱਕਵਿਆ, ਗੱਲ ਸੁਣਾ। ਕਹਿੰਦਾ, ਹੱਡ ਬੀਤੀ ਸੁਣਾਵਾਂ ਕਿ ਜੱਗ ਬੀਤੀ? ਕਹਿੰਦੀ, ਜੱਗ ਬੀਤੀ ਤਾਂ ਅੱਖੀਂ ਦੇਖ ਲੈਂਦੇ, ਹੱਡ ਬੀਤੀ ਸੁਣਾ। ਕਹਿੰਦਾ, ਕੋਈ ਪਾਪੀ ਨਾ ਸੁਣਦਾ ਹੋਵੇ। ਹਰੀ ਚੰਦ ਰਾਜੇ ਨੇ ਕਾਪੀ ਪੈੱਨ ਕੱਢ ਲਿਆ ਵੀ ਆਪਾਂ ਇਹਨਾਂ ਦੀਆਂ ਗੱਲਾਂ ਨੋਟ ਕਰਾਂਗੇ ਵੀ ਕੀ ਲਿਖਦੇ ਨੇ ਇਹ, ਕੀ ਕਹਿੰਦੇ ਨੇ। ਕਹਿੰਦਾ, ਇੱਕ ਸਮੇਂ ਦੀ ਗੱਲ ਆ, ਹਰੀ ਚੰਦ ਬਾਦਸ਼ਾਹ ਸਾਧੂ ਬਣਨ ਗਿਆ ਸੀ। ਇੰਦਰ ਮਹਾਰਾਜ ਨੇ ਐਸਾ ਦਿਮਾਗ ਘੁਮਾਇਆ, ਕਹਿੰਦਾ ਉਹਦਾ, ਤਾਰਾ ਰਾਣੀ ਨਾਲ ਵਿਆਹ ਕਰਤਾ ਤੀ ਸੁਪਨੇ 'ਚ। ਕਹਿੰਦੀ, ਫੇਰ? ਕਹਿੰਦਾ, ਫੇਰ ਸੁੱਚੀਓਂ ਕਰਾ ਲਿਆ। ਐ ਨਹੀਂ ਦੇਖਿਆ ਮੈਂ ਜੋਗ ਲੈ ਲਾਂ, ਵਿਆਹ ਕਿ ਨਹੀਂ ਭੱਜ ਲਿਆ। ਹਰੀ ਚੰਦ ਨੇ ਆਖਿਆ ਵੀ ਤਾਂ ਮੇਰੀ ਕਹਾਣੀ ਛੇੜੀ ਇਹਨੇ। ਹਰੀ ਚੰਦ ਲਿਖਣ ਲੱਗ ਗਿਆ। ਕਹਿੰਦੀ, ਫੇਰ? ਕਹਿੰਦਾ, ਫੇਰ ਕੀ ਕਰਿਆ, ਤਾਰਾ ਰਾਣੀ ਵਿਆਹ ਲਿਆਂਦੀ। ਕਹਿੰਦਾ, ਜਦੋਂ ਦੂਜੀਆਂ ਰਾਣੀਆਂ ਦਾ ਬੇਈਮਾਨਾ ਹੋ ਗਿਆ। ਉਹਨਾਂ ਨੇ ਕਹਿੰਦਾ ਪਿਆ ਕੇ ਸ਼ਰਾਬ ਤਾਰਾ ਰਾਣੀ ਨੂੰ, ਸਾਹੂਕਾਰਾਂ ਦਾ ਬੱਚਾ ਫੜ ਕੇ ਚੀਰ ਕੇ ਉਹਦੇ ਹੱਥ ਪੈਰ ਖੂਨ ਨਾਲ ਲਬੇੜ ਕੇ ਡੈਣ ਬਣਾ ਤੀ। ਤੇ ਕਹਿੰਦੀ, ਫੇਰ? ਕਹਿੰਦਾ, ਫੇਰ ਕਿਉਂ, ਤੂੰ ਸੌਂ ਜਾ। ਕਹਿੰਦੀ, ਤਾਂ ਜੱਗ ਬੀਤੀ, ਹੱਡ ਬੀਤੀ ਤਾਂ ਆਈ ਨਹੀਂ। ਕਹਿੰਦਾ, ਫਿਰ ਹੱਡ ਬੀਤੀ ਸੁਣ ਲੈ। ਕਹਿੰਦਾ, ਜਿਹੜਾ ਮੰਨ ਕੇ ਚੱਲ ਬਾਗ ਆ, ਤਾਰਾ ਰਾਣੀ ਦੇ ਸਿਰ ਦੇ ਕੇਸ ਨੇ ਇਹ। ਜਿਹੜਾ ਵਿੱਚ ਸਰੋਵਰ ਹੈ, ਖੋਪੜ ਹੈ ਤਾਰਾ ਰਾਣੀ ਦਾ, ਪੇਟ ਤੇ ਖੋਪੜ। ਜਿਹੜਾ ਕਹਿੰਦਾ ਮੰਨ ਕੇ ਚੱਲ ਕੋਟ ਆ ਸੋਨੇ ਦਾ, ਇਹ ਤਾਰਾ ਰਾਣੀ ਦੇ ਪੱਟਾਂ ਦਾ ਰੱਤਾ ਹੈ।